ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਾਗਨ ਲਹਾਨ ਸੋ ਸਾਈ ਕੰਨੋਂ ਦਾਤ। ਬਾਬਾ ਫਰੀਦ ਕਹਿੰਦੇ ਵੀ ਜਿਹਦੇ ਕੋਲੇ ਪਹਿਲਾ ਪਹਿਰ ਹੈ ਉਹਦੇ ਕੋਲ ਹੀ ਰਾਤ ਦਾ ਚੌਥਾ ਪਹਿਰ ਹੋਊਗਾ, ਦ੍ਰਿੜ ਰਹਿ ਹੀ ਨਹੀਂ ਸਕਦਾ। ਜੇ ਤੁਸੀਂ ਇਕੱਲਾ ਸੋਚੀ ਜਾਓ ਵੀ ਅਸੀਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ, ਤੁਸੀਂ ਰਹਿਰਾਸ ਸਾਹਿਬ ਦੇ ਪੱਕੇ ਨਹੀਂ ਹੈਗੇ, ਤੁਸੀਂ ਸੋਹਲਾ ਸਾਹਿਬ ਦੇ ਪੱਕੇ ਨਹੀਂ ਹੈਗੇ, ਤੁਸੀਂ ਨਿਤਨੇਮ ਤੁਹਾਡਾ ਨਿਤਨੇਮੀ ਹੋ ਹੀ ਨਹੀਂ ਸਕਦੇ ਤੁਸੀਂ।
ਜਿਹੜਾ ਸ਼ਰਾਬ ਪੀ ਕੇ ਸੁੱਤਾ ਸਵੇਰੇ ਉਹਦਾ ਸਿਰ ਹੀ ਦੁਖਣਾ ਤੇ ਉਹਦਾ ਉਹਨੇ ਪਰੇਸ਼ਾਨ ਹੀ ਰਹਿਣਾ, ਉਹ ਨੈਗੇਟਿਵ ਐਨਰਜੀ 'ਚ ਰਹਿਣਾ, ਬੁਰਾ ਹਾਲ ਰਹਿਣਾ।
ਸਿਰ ਹੀ ਦੁਖਣਾ।
ਉਹ ਇਹ ਤਾਂ ਹੈ ਨਹੀਂ ਵੀ ਤੂੰ ਬਾਰਾਂ ਵਜੇ ਤਾਈਂ ਖਾਈ ਪੀ ਗਿਆ ਤੇ ਤੂੰ ਵਿਕਾਰਾਂ 'ਚ ਰਿਹਾ, ਦਾਰੂ ਪੀਂਦਾ ਰਿਹਾ ਤੇ ਢਾਈ ਤਿੰਨ ਵਜੇ ਉੱਠ ਕੇ ਤੂੰ ਪੰਜਾਂ ਬਾਣੀਆਂ ਦਾ ਪਾਠ ਕਰਨ ਲੱਗ ਜਾਏਗਾ ਤੇ ਤੇਰਾ ਸੁੱਚਮ ਆ ਜਾਊਗਾ ਸਰੀਰ ਦਾ, ਜਾਂ ਥਾਟ 'ਚ ਸੁੱਚਮ ਆ ਜਾਊਗਾ।
ਹਾਂ ਹਾਂ ਨਹੀਂ ਉਹ ਤਾਂ ਹਾਂ, ਕਿਸੇ ਨੂੰ ਸਵਾਲ ਕਰ ਲਓ ਵੀ ਤੂੰ ਅੰਮ੍ਰਿਤ ਕਿਉਂ ਨਹੀਂ ਛਕਿਆ, ਉਹ ਕਹਿੰਦਾ ਵੀ ਜਦੋਂ ਕਿਰਪਾ ਹੋਏਗੀ।
ਹੂੰ, ਮੇਰੇ ਵਰਗੇ ਇਹ ਕਹਿ ਦਿੰਦੇ।
ਬਸ ਉਹਦੇ ਕੋਲ ਇੱਕੋ ਜਵਾਬ ਹੈ, ਉਹ ਐਡਾ ਧਾਰਮਿਕ ਜਵਾਬ ਦਿੰਦਾ, ਅਗਲਾ ਕਹਿੰਦਾ ਵੀ ਦੇਖੋ ਕਿਆ ਗੱਲ ਕੀਤੀ।
ਬਿਲਕੁਲ, ਹਾਂ
ਉਸ ਉਹ ਕਰਦਾ ਕੁਛ ਨਹੀਂ, ਉਹ ਕਹਿੰਦਾ ਜਦੋਂ ਕਿਰਪਾ ਹੋਏਗੀ।
ਹਾਂ
ਉਹ ਕਿਰਪਾ ਦਾ ਜ਼ਿਕਰ ਕਰਦਾ। ਜਿਹੜਾ ਅੰਮ੍ਰਿਤ ਵੇਲੇ ਉੱਠਦਾ ਉਹ ਆਪਣੇ ਤੇ ਲੈ ਲੈਂਦਾ ਵੀ ਮੈਂ ਉੱਠਣ ਵਾਲਾ, ਮੈਂ ਪੱਕਾ ਨਿਤਨੇਮੀ ਹਾਂ।
ਹੂੰ ਹੂੰ
ਬਸ ਉਹਦੀ ਇਹ ਚੀਜ਼ ਉਹਨੂੰ ਉੱਠ ਵੀ ਪੈਂਦਾ, ਉੱਠ ਕੇ ਜੇ ਉੱਠ ਕੇ ਉਹਨੇ ਕਰ ਵੀ ਲਿਆ ਉਹਦਾ ਤਾਂ ਵੀ ਇਹਨੂੰ ਪ੍ਰਾਪਤੀ ਨਹੀਂ ਹੁੰਦੀ। ਚੱਲ ਬਾਬਾ ਫਰੀਦ ਇਹ ਕਹਿੰਦੇ ਵੀ ਤੂੰ ਉਲਟ ਚੱਲ, ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹ ਕਾਰਜ ਤੁਮ ਆਪ ਕੀਓ। ਵੀ ਹੇ ਗੁਰੂ ਅੱਜ ਤੇਰੀ ਮੇਰੇ ਤੇ ਬੜੀ ਕਿਰਪਾ ਸੀ, ਮੈਂ ਅੰਮ੍ਰਿਤ ਵੇਲੇ ਉੱਠ ਪਿਆ, ਮੈਂ ਬਾਣੀ ਪੜ੍ਹ ਲਈ ਹੈ।
ਹੂੰ
ਉਹ ਉੱਠਣ ਸਾਰ ਹੀ, ਉੱਠਣ ਸਾਰ ਜੇ ਤੁਹਾਡੇ ਅੰਦਰੋਂ ਅਰਦਾਸ ਨਹੀਂ ਨਾ ਨਿਕਲੀ, ਕਿਉਂਕਿ ਤੁਸੀਂ ਦੇਖੋਗੇ ਸੁੱਤੇ ਪਿਆਂ ਨੂੰ, ਤੁਹਾਡੇ ਅੰਦਰ ਹੰਕਾਰ ਆਊਗਾ ਹੀ ਆਊਗਾ ਤੁਹਾਨੂੰ। ਤੁਸੀਂ ਬਾਹਰ ਨਿਕਲ ਕੇ ਦੇਖੋਗੇ ਫਲਾਣੇ ਦੇ ਘਰ ਦੀ ਲਾਈਟ ਨਹੀਂ ਜਗ ਰਹੀ, ਉਹ ਸੁੱਤਾ ਪਿਆ, ਮੈਂ ਜਾਗ ਪਿਆ। ਉਹਨੂੰ ਉੱਥੇ ਜੇ ਤੁਹਾਡੇ ਅੰਦਰ ਅਰਦਾਸ ਨਹੀਂ ਨਾ ਨਿਕਲੀ ਵੀ ਹੇ ਗੁਰੂ ਮੇਰੇ ਤੇ ਅੱਜ ਬੜੀ ਕਿਰਪਾ, ਮੈਨੂੰ ਜਗਾਤਾ, ਇਹਨਾਂ ਤੇ ਵੀ ਕਿਰਪਾ ਕਰੀ।
ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੇ ਵਿੱਚ ਅੰਮ੍ਰਿਤ ਵੇਲੇ ਦਾ ਕੀ ਕਨਸੈਪਟ ਹੈ, ਸਾਨੂੰ ਅੰਮ੍ਰਿਤ ਵੇਲੇ ਉੱਠਣ ਨੂੰ ਕਿਉਂ ਕਿਹਾ ਗਿਆ, ਇਹਦੇ ਫਾਇਦੇ ਕੀ ਨੇ, ਕੀ ਇਹਦਾ ਕੋਈ ਨੁਕਸਾਨ ਵੀ ਹੈਗਾ, ਅੱਜ ਇਹਦੇ ਬਾਰੇ ਗੱਲਬਾਤ ਕਰਾਂਗੇ। ਗਿਆਨੀ ਗੁਰਜੀਤ ਸਿੰਘ ਹੁਣੇ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਪਹਿਲਾਂ ਤਾਂ ਇਹ ਦੱਸੋ ਅੰਮ੍ਰਿਤ ਵੇਲੇ ਦਾ ਮਤਲਬ ਕੀ ਹੈ ਜੀ?
ਅੰਮ੍ਰਿਤ ਵੇਲੇ ਦਾ ਤਾਂ ਮਤਲਬ ਇਹ ਹੈ ਵੀ ਜਿਵੇਂ ਮ੍ਰਿਤੂ ਤੋਂ ਰਹਿਤ ਅੰਮ੍ਰਿਤ, ਵੀ ਜਿਹੜਾ ਮ੍ਰਿਤੂ ਤੋਂ ਰਹਿਤ, ਅੰਮ੍ਰਿਤ ਉਹ ਹੈ ਜਿਹੜਾ ਮ੍ਰਿਤੂ ਤੋਂ ਰਹਿਤ ਕਰ ਦਿੰਦਾ ਬੰਦੇ ਨੂੰ।
ਹੂੰ ਤਾਂ ਇਹਦਾ ਸਮੇਂ ਨਾਲ ਨਹੀਂ ਹੈ ਵੀ ਤੜਕੇ ਤਿੰਨ ਵਜੇ, ਚਾਰ ਵਜੇ ਜਾਂ ਦੋ ਵਜੇ ਉੱਠਣਾ ਉਹ ਅੰਮ੍ਰਿਤ ਹੈ।
ਅੰਤ ਇਹਦਾ ਅਸਲ ਜਿਹੜਾ ਅਰਥ, ਹਾਂ ਨਾ ਨਾ ਸਮੇਂ ਨਾਲ ਵੀ ਹੈ, ਨਾ ਨਾ ਸਮੇਂ ਨਾਲ ਵੀ ਹੈ, ਪਰ ਇਹਦੇ ਅੱਖਰੀ ਅਰਥ ਨੇ ਅੰਤ ਮ੍ਰਿਤ, ਅੰਤ ਮ੍ਰਿਤ ਤੋਂ ਬਣਿਆ ਅੰਮ੍ਰਿਤ, ਵੀ ਜਿਹੜਾ ਮ੍ਰਿਤੂ ਨੂੰ ਵੀ ਮ੍ਰਿਤੂ ਤੋਂ ਰਹਿਤ ਕਰ ਦਿੰਦਾ ਹੈ। ਇਸ ਵੀ ਸਮੇਂ ਦੇ ਵਿੱਚ ਵੀ ਸਾਰੇ ਸਮਿਆਂ ਦੇ ਵਿੱਚੋਂ ਵੀ ਅੰਮ੍ਰਿਤ ਵੇਲੇ ਦੀ ਸਭ ਤੋਂ ਜ਼ਿਆਦਾ ਇੰਪੋਰਟੈਂਸ ਹੈ। ਸਿੱਖ ਹਾਂ
ਉਹ ਅੰਮ੍ਰਿਤ ਵੇਲਾ ਹੋ ਗਿਆ। ਪਰ ਅਸੀਂ ਤਾਂ ਇਹ ਸੋਚਦੇ ਹਾਂ ਨਾ ਕਿ ਸਵੇਰੇ ਤੜਕੇ ਸਾਝਰੇ ਉੱਠਣਾ, ਤਿੰਨ ਚਾਰ ਵਜੇ ਉੱਠਣਾ, ਉਹ ਅੰਮ੍ਰਿਤ ਵੇਲਾ ਹੁੰਦਾ ਹੈ।
ਨਹੀਂ, ਉਹਨੂੰ ਵੀ ਨਹੀਂ ਨਹੀਂ ਉਹਦੀ ਜਿਹੜੀ ਇੱਕ ਤਾਂ ਅੱਖਰੀ ਪਰਿਭਾਸ਼ਾ ਹੋ ਗਈ, ਇੱਕ ਟਾਈਮ ਵੀ ਹੈ, ਵੇਲਾ ਵੀ ਹੈ ਨਾ।
ਹੂੰ
ਵੇਲਾ ਹੈਗਾ ਰਾਤ ਦਾ ਚੌਥਾ ਪਹਿਰ।
ਰਾਤ ਦਾ ਚੌਥਾ ਪਹਿਰ।
ਹਾਂ, ਵੀ ਰਾਤ ਚਾਰ ਪਹਿਰਾਂ ਦਾ ਦਿਨ ਹੈ, ਚਾਰ ਪਹਿਰਾਂ ਦੀ ਰਾਤ ਹੈ, ਵੀ ਤਿੰਨ ਤਿੰਨ ਘੰਟਿਆਂ ਦਾ ਇੱਕ ਪਹਿਰ ਹੈ। ਵੀ ਰਾਤ ਦਾ ਜਿਹੜਾ ਚੌਥਾ ਪਹਿਰ ਹੈ ਤਿੰਨ ਤੋਂ ਛੇ ਵਜੇ ਦੇ ਵਿੱਚ, ਉਹਨੂੰ ਅੰਮ੍ਰਿਤ ਵੇਲਾ।
ਹੂੰ ਇਹਦੀ ਇੰਪੋਰਟੈਂਸ ਕੀ ਹੈ? ਤਿੰਨ ਤੋਂ ਛੇ ਦਾ ਸਮਾਂ ਹੀ ਕਿਉਂ ਬਾਣੀ 'ਚ ਚੁਣਿਆ ਗਿਆ?
ਹਾਂ, ਉਹ ਇਹ ਕਹਿੰਦੇ ਨੇ ਵੀ ਇੱਕ ਤਾਂ ਜਿਹੜਾ ਪ੍ਰਕਿਰਤੀ ਹੈ ਉਹਦੇ ਵਿੱਚ ਟਿਕਾਅ ਹੈ ਉਸ ਉਸ ਟਾਈਮ 'ਤੇ, ਵੀ ਉਹ ਤੋਂ ਬਾਅਦ ਸੂਰਜ ਚੜ੍ਹਨਾ, ਪੰਛੀ ਬੋਲਣ ਲੱਗ ਪੈਂਦੇ ਨੇ, ਸਾਰੇ ਮਨੁੱਖ ਨੂੰ ਚੱਲਣ ਦੀ ਹੋ ਜਾਂਦੀ ਹੈ, ਵੀ ਉਹ ਜੇ ਉਹ ਜਿਹੜਾ ਸਮਾਂ ਉਹਦੇ ਵਿੱਚ ਕੁਦਰਤ ਟਿਕੀ ਹੋਈ ਹੈ, ਪ੍ਰਕਿਰਤੀ ਦੇ ਵਿੱਚ ਟਿਕਾਅ ਹੈ ਉਸ ਟਾਈਮ 'ਤੇ, ਪੰਛੀ ਨਹੀਂ ਬੋਲ ਰਹੇ।
ਹੂੰ
ਜਦੋਂ ਸੂਰਜ ਚੜ੍ਹਿਆ ਪੰਛੀ ਬੋਲਣ ਲੱਗ ਪਏ, ਫਿਰ ਮਨੁੱਖ ਨੂੰ ਵੀ ਹੁੰਦਾ ਕੰਮਾਂ ਕਾਰਾਂ ਦੀ, ਵੀ ਉਹ ਜਿਹੜਾ ਸਮਾਂ ਉਹਦੇ ਵਿੱਚ ਕੁਦਰਤੀ ਟਿਕਾਅ ਹੈ,
ਤਾਂ ਉਸ ਵੇਲੇ ਉੱਠਣਾ ਚਾਹੀਦਾ।
ਉੱਠਣਾ ਚਾਹੀਦਾ।
ਇਹਦਾ ਨੁਕਸਾਨ ਵੀ ਹੈ ਕੋਈ?
ਨਹੀਂ, ਇਹਦਾ ਸਭ ਤੋਂ ਪਹਿਲਾਂ ਤਾਂ ਇਹ ਹੈ ਨਾ ਵੀ ਨੁਕਸਾਨ ਤਾਂ ਇਹ ਹੈ ਵੀ ਜਿਹੜੇ ਬੰਦੇ ਉੱਠਦੇ ਨੇ ਉਹਨਾਂ ਨੂੰ ਦਿਖਾਈ ਇਹ ਪੈ- ਨੁਕਸਾਨ ਉੱਥੇ ਇਹ ਹੁੰਦਾ ਵੀ ਜਿਹੜੇ ਬੰਦੇ ਉੱਠਦੇ ਨੇ ਉਹਨਾਂ ਨੂੰ ਸੁੱਤੇ ਪਏ ਦਿਖਾਈ ਪੈਂਦੇ ਨੇ।
ਬਾਕੀ ਮਨੁੱਖ
ਹਾਂ, ਜਦੋਂ ਹੁਣ ਤੁਸੀਂ ਵੀ ਘਰ ਦੇ ਵਿੱਚ ਇਕੱਲਾ ਕੋਈ ਵੀ ਬੰਦਾ ਉੱਠ ਪਿਆ, ਉਹਨੂੰ ਦੂਜੇ ਸੁੱਤੇ ਪਏ ਦਿਖਾਈ ਪੈਣਗੇ। ਉਹਨੂੰ ਉੱਥੇ ਉੱਠ ਕੇ ਅੰਮ੍ਰਿਤ ਵੇਲਾ ਉਹਦੇ ਵਾਸਤੇ ਹੰਕਾਰ ਵੀ ਬਣ ਸਕਦਾ ਵੀ ਇਹ ਮਗਰ ਰਹਿ ਗਏ, ਇਹ ਸੁੱਤੇ ਪਏ ਨੇ ਤੇ ਮੈਂ ਉੱਠ ਪਿਆ ਤੇ ਮੈਂ ਮਹਾਨ ਹੈ। ਉਹਦੇ ਵਾਸਤੇ ਇਹ ਖਤਰਾ ਬਣ ਜਾਂਦਾ।
ਉਹ ਉੱਠਿਆ ਨਹੀਂ ਜਾਂਦਾ।
ਨਹੀਂ ਨਹੀਂ ਉੱਠਿਆ ਤਾਂ ਨਹੀਂ ਜਾਂਦਾ। ਅੱਜ ਦੇ ਟਾਈਮ ਸਭ ਤੋਂ ਵੱਡੀ ਪ੍ਰੋਬਲਮ, ਬੰਦਾ ਚਾਹੁੰਦਾ ਵੀ ਮੈਂ ਅੰਮ੍ਰਿਤ ਵੇਲੇ ਉੱਠਾਂ, ਉਹ ਅੰਮ੍ਰਿਤ ਵੇਲੇ ਨੂੰ ਹੀ ਇਕੱਲਾ ਫੋਕਸ ਕਰ ਲੈਂਦਾ ਵੀ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠਣਾ।
ਹੂੰ
ਅੰਮ੍ਰਿਤ ਵੇਲੇ ਨੂੰ ਫਲ ਦੀ ਤਰ੍ਹਾਂ ਕਹਿੰਦੇ ਨੇ ਵੀ ਇਹ ਫਲ ਦੀ ਤਰ੍ਹਾਂ, ਵੀ ਅੰਮ੍ਰਿਤ ਵੇਲੇ ਤੋਂ ਪਹਿਲਾਂ ਵੀ ਕੁਝ ਹੈਗਾ, ਫੁੱਲ ਦੀ ਤਰ੍ਹਾਂ, ਫੁੱਲ ਤੋਂ ਫਲ ਬਣਦਾ। ਜੇ ਤੋਂ ਜੇ ਫੁੱਲ ਹੀ ਨਹੀਂ ਹੈਗਾ ਤੇ ਫਲ ਕਿੱਥੋਂ ਬਣੂਗਾ? ਹੁਣ ਅੰਮ੍ਰਿਤ ਨੂੰ ਵੱਤਰ ਦੀ ਤਰ੍ਹਾਂ ਵੀ ਕਹਿੰਦੇ ਵੀ ਜਿਵੇਂ ਆਪਾਂ ਨਾ ਜ਼ਿਮੀਂਦਾਰੀ ਭਾਸ਼ਾ 'ਚ ਕਹੀ ਵੀ ਵੱਤ ਆ ਗਈ, ਵੱਤ ਨੂੰ ਵੀ ਪਹਿਲਾਂ ਕੁਝ ਕੀਤਾ ਫੇਰ ਹੀ ਵੱਤ ਆਈ ਹੈ ਨਾ, ਪਾਣੀ ਲਾਇਆ ਫੇਰ ਹੀ ਵੱਤਰ ਆਈ ਹੈ।
ਬਿਲਕੁਲ। ਹੂੰ ਹੂੰ
ਅੰਮ੍ਰਿਤ ਵੇਲੇ ਤੋਂ ਪਹਿਲਾਂ ਹੈਗਾ ਰਾਤ ਦਾ ਪਹਿਲਾ ਪਹਿਰ
ਹੂੰ
ਛੇ ਤੋਂ ਨੌ। ਬਾਬਾ ਫਰੀਦ ਕਹਿੰਦਾ ਵੀ ਪਹਿਲਾ ਪਹਿਰ ਹੈ ਫੁੱਲੜਾ।
ਛੇ ਤੋਂ ਨੌ,
ਹਾਂ, ਇਹ ਫੁੱਲ ਹੈ,
ਮਤਲਬ ਜਿਹੜਾ ਸ਼ਾਮ ਦਾ ਛੇ ਤੋਂ ਨੌ ਹੈ, ਉਦੋਂ ਕੀ ਕਰਨਾ?
ਛੇ ਤੋਂ ਨੌ ਹੈ। ਉਦੋਂ ਕਰਨੀ ਹੈ ਰਹਿਰਾਸ ਸਾਹਿਬ, ਉਦੋਂ ਕਰਨਾ ਜੁੜਿਆ ਹੋਇਆ,
ਤਾਂ ਇਹ ਜੁੜਿਆ ਹੋਇਆ ਸਾਰਾ ਕੁਝ, ਇੰਟਰਕਨੈਕਟ, ਸਾਰਾ ਕੁਝ ਇੱਕ ਦੂਜੇ ਨਾਲ ਜੁੜਿਆ।
ਹਾਂ ਜੁੜਿਆ,
ਤਾਂ ਜੇ ਅੰਮ੍ਰਿਤ ਵੇਲਾ ਅਚੀਵ ਕਰਨਾ ਤਾਂ ਪਹਿਲਾਂ ਪਿਛਲੇ ਪਹਿਰਾਂ ਦਾ ਵੀ ਧਿਆਨ ਰੱਖਣਾ ਪਊਗਾ।
ਹਾਂ ਬਿਲਕੁਲ,
ਤਾਂ ਛੇ ਤੋਂ ਨੌ ਜਿਹੜਾ ਇਹ ਪਹਿਰ ਹੈ ਉਹ ਬਹੁਤ ਇੰਪੋਰਟੈਂਟ ਹੈ।
ਬਹੁਤ ਇੰਪੋਰਟੈਂਟ ਬੇਸ ਹੈ, ਉਹਦਾ ਬੇਸ ਹੈ।
ਰਹਿ ਰਾਸ ਬੇਸ ਹੈ, ਰਹਿ ਰਾਸ ਕਰਨੀ ਹੈ।
ਰਹਿਰਾਸ ਕਰਨੀ ਹੈ। ਜੇ ਹੁਣ ਜਿਹੜਾ ਬੰਦਾ ਇੱਕ ਬਾਣੀ ਨਹੀਂ ਪੜ੍ਹ ਸਕਦਾ, ਰਹਿਰਾਸ ਸਾਹਿਬ ਦੀ ਇਕੱਲੀ ਬਾਣੀ ਹੈ, ਸ਼ਬਦ ਨੇ, ਜੇ ਉਹਨਾਂ ਉਹਨਾਂ ਪਾਠ ਨਹੀਂ ਕਰ ਸਕਦਾ, ਉਹ ਨਾਲੇ ਜਾਗਦਾ ਪਿਆ, ਤੁਸੀਂ ਉਹਦੇ ਤੋਂ ਕੀ ਉਮੀਦ ਕਰਦੇ ਹੋ ਵੀ ਸਵੇਰ ਵੇਲੇ ਉੱਠ ਕੇ ਪੰਜ ਬਾਣੀਆਂ ਪੜ੍ਹ ਦੂਗਾ? ਜਦੋਂ ਜਾਗਦਿਆਂ ਉਹਦੇ ਕੋਲ ਇੱਕ ਬਾਣੀ ਨਹੀਂ ਪੜ੍ਹੀ ਜਾਂਦੀ, ਜਦੋਂ ਜਾਗਦਿਆਂ ਉਹ ਸੁੱਤਾ ਨਹੀਂ ਹੈਗਾ ਹਜੇ, ਉਦੋਂ ਉਹਦੇ ਕੋਲ ਪੰਜ ਸ਼ਬਦ ਨੇ ਸਾਰੇ ਸੋਹਲਾ ਸਾਹਿਬ ਦੇ, ਜਿਹੜੇ ਜੇ ਉਹਦੇ ਤੋਂ ਉਹੀ ਨਹੀਂ ਪੜ੍ਹ ਰਿਹਾ ਤਾਂ ਸਵੇਰੇ ਉੱਠ ਕੇ ਉਹ ਬੰਦਾ ਪੰਜ ਬਾਣੀਆਂ ਪੜ੍ਹ ਦੂਗਾ? ਨਾਲੇ ਅਸੀਂ ਸਿਰਫ ਅੰਮ੍ਰਿਤ ਵੇਲੇ ਨੂੰ, ਠੀਕ ਹੈ ਅੰਮ੍ਰਿਤ ਵੇਲੇ ਦੀ ਬੜੀ ਮਹਾਨਤਾ ਹੈ, ਪਰ ਜੇ ਅਸੀਂ ਇੱਕ ਤਾਂ ਹੈਗਾ ਗੁਰਬਾਣੀ ਦੇ ਵਿੱਚ ਉਪਦੇਸ਼, ਇੱਕ ਉਪਦੇਸ਼ ਦਾ ਤਰੀਕਾ ਵੀ ਹੈ, ਜਿਵੇਂ ਦੀ ਹੁੰਦਾ ਵੀ ਸਿਸਟਮੈਟਿਕਲੀ।
ਹੂੰ
ਉੱਥੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਸੋਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ।
ਹੂੰ
ਅੰਮ੍ਰਿਤ ਵੇਲੇ ਤੋਂ ਪਹਿਲਾਂ ਉਹ ਸ਼ਾਮ ਦੀ ਸੋਦਰ ਰਹਿਰਾਸ ਸਾਹਿਬ ਤੇ ਆਰਤੀ ਦੇ ਸ਼ਬਦ ਤੇ ਜਿਹੜਾ ਸੋਹਲਾ ਸਾਹਿਬ ਹੈ ਉਹਦਾ ਜ਼ਿਕਰ ਕਰਦੇ ਨੇ। ਹੁਣ ਜਿਹੜਾ ਬੰਦਾ ਸ਼ਾਮ ਛੇ ਤੋਂ ਨੌ ਟੀਵੀ ਦੇਖ ਰਿਹਾ ਹੈ, ਹੋਰ ਕੁਛ ਕਰ ਰਿਹਾ ਹੈ, ਉਹ ਬੰਦਾ ਇੱਕ ਤਾਂ ਇਹ ਗੱਲ ਹੈ ਵੀ ਜਿੱਥੇ ਤੁਸੀਂ ਸੌਵੋਗੇ ਉੱਠੋਗੇ ਵੀ ਉੱਥੇ ਹੀ।
ਹੂੰ
ਇਹ ਨਹੀਂ ਹੈ ਵੀ ਤੁਸੀਂ ਸੁੱਤੇ ਕਿਧਰੇ ਹੋਰ ਤੇ ਉੱਠ ਕਿਧਰੇ। ਜਿਹੜੇ ਖਿਆਲਾਂ 'ਚ ਤੁਸੀਂ ਸੌਵੋਗੇ ਉੱਠਣ ਲੱਗਿਆਂ ਵੀ ਤੁਹਾਨੂੰ ਉਹੀ ਖਿਆਲ ਹੋਣਗੇ,
ਹੂੰ ਮਤਲਬ ਜਿਹੜਾ ਸ਼ਰਾਬ ਪੀ ਕੇ ਸੁੱਤਾ ਸਵੇਰੇ ਉਹਦਾ ਸਿਰ ਹੀ ਦੁਖਣਾ ਤੇ ਉਹਦਾ ਉਹਨੇ ਪਰੇਸ਼ਾਨ ਹੀ ਰਹਿਣਾ, ਉਹ ਨੈਗੇਟਿਵ ਐਨਰਜੀ 'ਚ ਰਹਿਣਾ, ਬੁਰਾ ਹਾਲ ਰਹਿਣਾ।
ਸਿਰ ਹੀ ਦੁਖਣਾ।
ਉਹ ਇਹ ਤਾਂ ਹੈ ਨਹੀਂ ਵੀ ਤੂੰ ਬਾਰਾਂ ਵਜੇ ਤਾਈਂ ਖਾਈ ਪੀ ਗਿਆ ਤੇ ਤੂੰ ਵਿਕਾਰਾਂ 'ਚ ਰਿਹਾ, ਦਾਰੂ ਪੀਂਦਾ ਰਿਹਾ ਤੇ ਢਾਈ ਤਿੰਨ ਵਜੇ ਉੱਠ ਕੇ ਤੂੰ ਪੰਜਾਂ ਬਾਣੀਆਂ ਦਾ ਪਾਠ ਕਰਨ ਲੱਗ ਜਾਏਗਾ ਤੇ ਤੇਰਾ ਸੁੱਚਮ ਆ ਜਾਊਗਾ ਸਰੀਰ ਦਾ, ਜਾਂ ਥਾਟ 'ਚ ਸੁੱਚਮ ਆ ਜਾਊਗਾ।
ਹਾਂ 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 ਨਹੀਂ ਉਹ ਤਾਂ ਹਾਂ ਨਹੀਂ ਉਹ ਤਾਂ ਹੈ ਹੀ ਹੈ ਭਾਈ ਸਾਹਿਬ। ਮੈਂ ਤਾਂ ਗੁਰਸਿੱਖਾਂ ਨੂੰ ਵੀ ਮਿਲਿਆ, ਉਹ ਕਹਿੰਦੇ ਜੀ ਅਸੀਂ ਉੱਠ ਪੈਂਦੇ ਹਾਂ, ਸਾਡੇ ਤੋਂ ਅਸੀਂ ਪਾਠ ਕਰਦੇ ਹਾਂ ਨੀਂਦ ਆਉਣ ਲੱਗ ਪੈਂਦੀ ਹੈ।
ਹਾਂ, ਮੈਂ ਹੁਣ ਇਹਦੇ ਤੇ ਹੀ ਆਉਣਾ। ਇਹ ਤਾਂ ਇੱਕ ਇਹ ਤਾਂ ਉਸ ਮਨੁੱਖ ਦੀ ਮੈਂ ਗੱਲ ਕਰ ਰਿਹਾ ਜਿਹੜਾ ਵਿਕਾਰਾਂ 'ਚ ਹੈ।
ਹਾਂ
ਜਿਹੜਾ ਗੁਰਸਿੱਖ ਹੈ ਉਹਦੇ ਵਾਸਤੇ ਸ਼ਡਿਊਲ ਕੀ ਹੈ, ਉਹਨੂੰ ਦਿੱਕਤ ਕੀ ਆ ਰਹੀ ਹੈ, ਉਹ ਕਿਉਂ ਪਰੇਸ਼ਾਨ ਹੈ ਕਿ ਅੰਮ੍ਰਿਤ ਵੇਲੇ ਨਾ ਉੱਠ ਸਕ ਰਿਹਾ, ਜੇ ਉੱਠ ਵੀ ਗਿਆ ਤਾਂ ਉਹਦਾ ਮਨ ਉਹੋ ਜਿਹਾ ਨਹੀਂ ਲੱਗ ਰਿਹਾ, ਜਾਂ ਉਹ ਆਸਾਂ ਦੀ ਵਾਰ 'ਚ ਉਹੋ ਜਿਹਾ ਉਹਦਾ, ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ ਇੱਕ ਦਿਲ ਤੋਂ ਇੱਕ ਦਿਮਾਗ ਤੋਂ, ਕਿ ਉਹ ਇਸ ਇਸ ਡਰ 'ਚ ਤਾਂ ਹੈ ਵੀ ਭਾਈ ਮੈਂ ਬਾਣੀ ਪੜ੍ਹਨੀ ਹੈ, ਪਰ ਉਹਦੇ ਅੰਦਰੋਂ ਨਹੀਂ ਆ ਰਿਹਾ ਵੀ ਮੈਂ ਬਾਣੀ ਪੜ੍ਹਨੀ ਹੈ।
ਹੂੰ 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 ਉਹ ਇਹੀ ਹੈ ਵੀ ਤੁਸੀਂ ਅੱਜ ਦੇ ਟਾਈਮ ਦੇਖ ਲਓ ਵੀ ਆ ਜਿਹੜਾ ਹੁਣ ਇਲੈਕਟ੍ਰੀਸਿਟੀ ਆ ਗਈ ਜਾਂ ਸਾਇੰਸ ਨੇ ਤਰੱਕੀ ਕੀਤੀ, ਅੱਗੇ ਬੰਦੇ ਪੈ ਜਾਂਦੇ ਸੀ ਆਪਦੇ ਟਾਈਮ ਦੇ ਨਾਲ, ਉੱਠ ਵੀ ਅੰਮ੍ਰਿਤ ਵੇਲੇ ਪੈਂਦੇ ਸੀ।
ਹੂੰ
ਹੁਣ ਕੀ ਹੈ ਵੀ ਉਹ ਫੋਨਾਂ 'ਤੇ ਲੱਗੇ ਨੇ, ਉਹ ਫਿਲਮਾਂ ਦੇਖ ਰਹੇ ਨੇ, ਉਹ ਉਹ ਸ਼ਾਮ ਦੇ, ਹੁਣ ਤੁਸੀਂ ਗੁਰਦੁਆਰਾ ਸਾਹਿਬ ਦੇਖ ਲਓ ਸਵੇਰ ਵੇਲੇ ਸੰਗਤ ਹੁੰਦੀ ਹੈ, ਸ਼ਾਮ ਦੇ ਟਾਈਮ 'ਤੇ ਘੱਟ ਸੰਗਤ ਹੁੰਦੀ ਹੈ। ਪਿੰਡਾਂ ਦੇ ਵਿੱਚ ਤਾਂ ਬਿਲਕੁਲ ਵੀ ਸਵੇਰ ਵੇਲੇ ਜਾਂਦੇ ਨੇ ਬਸ ਜੀ, ਉਹ ਮੱਥਾ ਟੇਕਿਆ ਵੀ ਉਹ ਤੁਹਾਡਾ ਜੋੜ ਹੀ ਨਹੀਂ ਸਕਦਾ। ਦੋਨੋਂ ਟਾਈਮ ਇਕੱਲੇ ਅੰਮ੍ਰਿਤ ਵੇਲੇ ਦਾ ਜ਼ਿਕਰ ਨਹੀਂ ਹੈਗਾ, ਵੀ ਸਵੇਰ ਦੇ ਵੇਲੇ ਦਾ ਵੀ ਜ਼ਿਕਰ ਹੈ ਤੇ ਸ਼ਾਮ ਦਾ। ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਾਗਨ ਲਹਾਨ ਸੋ ਸਾਈ ਕੰਨੋਂ ਦਾਤ। ਬਾਬਾ ਫਰੀਦ ਕਹਿੰਦੇ ਵੀ ਜਿਹਦੇ ਕੋਲੇ ਪਹਿਲਾ ਪਹਿਰ ਹੈ ਉਹਦੇ ਕੋਲ ਹੀ ਰਾਤ ਦਾ ਚੌਥਾ ਪਹਿਰ ਹੋਊਗਾ, ਦ੍ਰਿੜ ਰਹਿ ਹੀ ਨਹੀਂ ਸਕਦਾ। ਜੇ ਤੁਸੀਂ ਇਕੱਲਾ ਸੋਚੀ ਜਾਓ ਵੀ ਅਸੀਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ, ਤੁਸੀਂ ਰਹਿਰਾਸ ਸਾਹਿਬ ਦੇ ਪੱਕੇ ਨਹੀਂ ਹੈਗੇ, ਤੁਸੀਂ ਸੋਹਲਾ ਸਾਹਿਬ ਦੇ ਪੱਕੇ ਨਹੀਂ ਹੈਗੇ, ਤੁਸੀਂ ਨਿਤਨੇਮ ਤੁਹਾਡਾ ਨਿਤਨੇਮੀ ਹੋ ਹੀ ਨਹੀਂ ਸਕਦੇ ਤੁਸੀਂ ਕਿਸੇ ਵੀ ਕੀਮਤ ਤੇ।
ਤਾਂ ਛੇ ਤੋਂ ਨੌ ਇਹ ਬਹੁਤ ਜ਼ਰੂਰੀ ਹੈ, ਔਰ ਉਸ ਤੋਂ ਬਾਅਦ ਫਿਰ ਆਰਾਮ ਕਰੋ ਤੇ ਫਿਰ ਤਿੰਨ ਤੋਂ ਛੇ ਤੁਹਾਡਾ ਬਹੁਤ ਜ਼ਰੂਰੀ ਹੈ।
ਤਿੰਨ ਤੋਂ ਛੇ ਹਾਂ ਹਾਂ ਫਿਰ ਦੂਜੀ ਗੱਲ ਇਹ ਹੈ ਵੀ ਦੂਜੀ ਅਸਲ 'ਚ ਪਤਾ ਕੀ ਅੱਜ ਦੇ ਟਾਈਮ 'ਚ ਤੁਸੀਂ ਦੇਖੋ ਵੀ ਉਹ ਹੁਣ ਬੰਦੇ ਸਾਧਨਾ ਤੇ ਕਰ ਰਹੇ ਹੈ, ਬੜੇ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਹੈ, ਪਰ ਫਿਰ ਵੀ ਉਹਨਾਂ ਦੇ ਆਨੰਦ ਨਹੀਂ ਦਿਖਾਈ ਪੈਂਦਾ ਉਹਨਾਂ ਦੇ ਕੋਲ ਵੀ ਹੁਣ ਵੀ ਗੁਰੂ ਘਰ ਵੀ ਜਾ ਰਿਹਾ।
ਹੂੰ
ਉੱਥੇ ਇਹ ਹੈ ਵੀ ਜਿਹੜੇ ਨਹੀਂ ਕਰਦੇ, ਹੁਣ ਤੁਸੀਂ ਜੋ ਇੱਕ ਤਾਂ ਉਹ ਬੰਦੇ, ਦੋ ਹੀ ਤਰ੍ਹਾਂ ਦੇ ਬੰਦੇ ਨੇ, ਇੱਕ ਤਾਂ ਉਹ ਨੇ ਵੀ ਜਿਹੜੇ ਅੰਮ੍ਰਿਤ ਵੇਲੇ ਵੀ ਨਹੀਂ ਉੱਠਦੇ, ਜਿਹੜੇ ਬੰਦੇ ਬਾਣੀ ਦਾ ਪਾਠ ਵੀ ਨਹੀਂ ਕਰਦੇ, ਜਿਨ੍ਹਾਂ ਨੇ ਅੰਮ੍ਰਿਤ ਵੀ ਨਹੀਂ ਛਕਿਆ। ਉਹਨਾਂ ਨੂੰ ਤੁਸੀਂ ਕਿਸੇ ਨੂੰ ਸਵਾਲ ਕਰ ਲਓ ਵੀ ਤੂੰ ਅੰਮ੍ਰਿਤ ਕਿਉਂ ਨਹੀਂ ਛਕਿਆ, ਉਹ ਕਹਿੰਦਾ ਵੀ ਜਦੋਂ ਕਿਰਪਾ ਹੋਏਗੀ।
ਹੂੰ ਮੇਰੇ ਵਰਗੇ ਕਹਿ ਦਿੰਦੇ ਆ।
ਬਸ ਉਹਦੇ ਕੋਲ ਇੱਕੋ ਜਵਾਬ ਹੈ, ਉਹ ਐਡਾ ਧਾਰਮਿਕ ਜਵਾਬ ਦਿੰਦਾ ਅਗਲਾ, ਕਹਿੰਦਾ ਵੀ ਦੇਖੋ ਕਿਆ ਗੱਲ ਕੀਤੀ।
ਬਿਲਕੁਲ। ਹਾਂ
ਉਸ ਉਹ ਕਰਦਾ ਕੁਛ ਨਹੀਂ, ਉਹ ਕਹਿੰਦਾ ਜਦੋਂ ਕਿਰਪਾ ਹੋਏਗੀ।
ਹਾਂ
ਉਹ ਕਿਰਪਾ ਦਾ ਜ਼ਿਕਰ ਕਰਦਾ। ਜਿਹੜਾ ਅੰਮ੍ਰਿਤ ਵੇਲੇ ਉੱਠਦਾ ਉਹ ਆਪਣੇ ਤੇ ਲੈ ਲੈਂਦਾ ਵੀ ਮੈਂ ਉੱਠਣ ਵਾਲਾ, ਮੈਂ ਪੱਕਾ ਨਿਤਨੇਮੀ ਹਾਂ।
ਹੂੰ ਹੂੰ
ਬਸ ਉਹਦੀ ਇਹ ਚੀਜ਼ ਉਹਨੂੰ ਉੱਠ ਵੀ ਪੈਂਦਾ, ਉੱਠ ਕੇ ਜੇ ਉੱਠ ਕੇ ਉਹਨੇ ਕਰ ਵੀ ਲਿਆ ਉਹਦਾ ਤਾਂ ਵੀ ਇਹਨੂੰ ਪ੍ਰਾਪਤੀ ਨਹੀਂ ਹੁੰਦੀ। ਚੱਲ ਬਾਬਾ ਫਰੀਦ ਇਹ ਕਹਿੰਦੇ ਵੀ ਤੂੰ ਉਲਟ ਚੱਲ, ਵੀ ਜੇ ਨਹੀਂ ਹੋ ਸਕਿਆ ਤੇਰੇ ਤੋਂ ਫੇਰ ਤੂੰ ਆਪਣੇ ਤੇ ਲੈ ਵੀ ਮੈਂ ਅੰਮ੍ਰਿਤ ਵੇਲੇ ਨਹੀਂ ਉੱਠਿਆ।
ਹੂੰ
ਉਹਨਾਂ ਦੇ ਸ਼ਲੋਕ ਹੈ ਇਸ ਚੀਜ਼ ਤੇ, ਉਹ ਫਰੀਦਾ ਬੇਨਮਾਜ਼ਾ ਕੁੱਤਿਆ ਇਹ ਨਾ ਭਲੀ ਰੀਤ, ਕਭੀ ਚੱਲ ਨਾ ਆਇਆ ਪੰਜੇ ਵਕਤ ਮਸੀਤ।
ਹੂੰ
ਹੁਣ ਇਸਲਾਮ ਦੇ ਵਿੱਚ ਪੰਜ ਪੰਜ ਵਕਤ ਦੀ ਨਮਾਜ਼ ਹੈ। ਹੁਣ ਉਹ ਨਹੀਂ ਗਿਆ ਬੰਦਾ ਮੁਸਲਮਾਨ ਤਾਂ ਉਹ ਆਪਣੇ ਤੇ ਲੈਂਦੇ ਨੇ ਵੀ ਮੇਰੀ ਗਲਤੀ ਹੈ, ਪਰ ਜੇ ਹੋ ਗਿਆ ਫਿਰ ਉਹ ਆਪਣੇ ਤੇ ਨਹੀਂ ਲੈਂਦੇ।
ਹੂੰ
ਫਿਰ ਉਹ ਕਹਿੰਦੇ ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹ ਕਾਰਜ ਤੁਮ ਆਪ ਕੀਓ। ਵੀ ਹੇ ਗੁਰੂ ਅੱਜ ਤੇਰੀ ਮੇਰੇ ਤੇ ਬੜੀ ਕਿਰਪਾ ਸੀ, ਮੈਂ ਅੰਮ੍ਰਿਤ ਵੇਲੇ ਉੱਠ ਪਿਆ, ਮੈਂ ਬਾਣੀ ਪੜ੍ਹ ਲਈ ਹੈ।
ਹੂੰ
ਉਹ ਉੱਠਣ ਸਾਰ ਹੀ, ਉੱਠਣ ਸਾਰ ਜੇ ਤੁਹਾਡੇ ਅੰਦਰੋਂ ਅਰਦਾਸ ਨਹੀਂ ਨਾ ਨਿਕਲੀ, ਕਿਉਂਕਿ ਤੁਸੀਂ ਦੇਖੋਗੇ ਸੁੱਤੇ ਪਿਆਂ ਨੂੰ, ਤੁਹਾਡੇ ਅੰਦਰ ਹੰਕਾਰ ਆਊਗਾ ਹੀ ਆਊਗਾ ਤੁਹਾਨੂੰ। ਤੁਸੀਂ ਬਾਹਰ ਨਿਕਲ ਕੇ ਦੇਖੋਗੇ ਫਲਾਨੇ ਦੇ ਘਰ ਦੀ ਲਾਈਟ ਨਹੀਂ ਜਗ ਰਹੀ, ਉਹ ਸੁੱਤਾ ਪਿਆ, ਮੈਂ ਜਾਗ ਪਿਆ। ਉਹਨੂੰ ਉੱਥੇ ਜੇ ਤੁਹਾਡੇ ਅੰਦਰ ਅਰਦਾਸ ਨਹੀਂ ਨਾ ਨਿਕਲੀ ਵੀ ਹੇ ਗੁਰੂ ਮੇਰੇ ਤੇ ਅੱਜ ਬੜੀ ਕਿਰਪਾ, ਮੈਨੂੰ ਜਗਾਤਾ, ਇਹਨਾਂ ਤੇ ਵੀ ਕਿਰਪਾ ਕਰੀ, ਫੇਰ ਤੁਹਾਡੇ ਅੰਦਰ ਤੁਹਾਡਾ ਅੰਮ੍ਰਿਤ ਵੇਲਾ ਜਿਵੇਂ ਦੀ ਹੁਣ ਇਹ ਹੈ ਵੀ ਹੁਣ ਆਪਾਂ ਕਹਿੰਦੇ ਵੀ ਦਵਾਈ ਰਿਐਕਸ਼ਨ ਕਰ ਗਈ, ਹੁਣ ਠੀਕ ਹੈ ਹੈਗੀ ਤਾਂ ਦਵਾਈ ਬਿਮਾਰੀ ਵਾਸਤੇ, ਬਿਮਾਰੀ ਦੂਰ, ਉਹ ਮੈਡੀਸਨ ਵੀ ਰਿਐਕਸ਼ਨ ਕਰ ਜਾਂਦੀ ਹੈ।
ਹੂੰ ਬਿਲਕੁਲ ਬਿਲਕੁਲ।
ਇਸ ਵਾਸਤੇ ਬੜਿਆਂ ਦੇ ਵਾਸਤੇ, ਬਹੁਤਿਆਂ ਦੇ ਵਾਸਤੇ ਇਹ ਹੈ ਵੀ ਜਿਹੜੇ ਉਹਨਾਂ ਦੇ ਧਾਰਮਿਕ ਕਰਮ ਨੇ ਉਹ ਜਦੋਂ ਆਪਦੇ ਤੇ ਲੈ ਲੈਂਦੇ ਨੇ ਉਹ ਰਿਐਕਸ਼ਨ ਕਰ ਜਾਂਦੇ ਨੇ। ਉਹ ਫਿਰ ਮੈਂ ਨਿਤਨੇਮੀ, ਮੈਂ ਗਿਆਨੀ, ਉਹ ਕਿੱਥੇ ਤੇ ਬਾਣੀ ਨੇ ਹਉਮੈ ਮਿਟ, ਹਾਂ ਮੈਂ ਅੰਮ੍ਰਿਤ ਵੇਲੇ ਉੱਠਦਾ।
ਹੂੰ ਮੈਂ ਪੰਜ ਬਾਣੀਆਂ ਦਾ ਪਾਠ ਕਰਦਾ, ਮੈਂ ਅੰਮ੍ਰਿਤ ਵੇਲੇ ਉੱਠਦਾ। ਇਸ਼ਨਾਨ ਦੀ ਕੀ ਇੰਪੋਰਟੈਂਸ ਹੈ?
ਇਸ਼ਨਾਨ ਦੀ ਇੰਪੋਰਟੈਂਸ ਇਹ ਹੈ ਵੀ ਠੀਕ ਹੈ ਤੁਸੀਂ ਉੱਠ ਪਏ, ਤੁਸੀਂ ਤੁਹਾਡੀ ਰਾਤ ਨੂੰ ਤੁਸੀਂ ਸੁੱਤੇ ਸੀ ਆਰਾਮ, ਇਸ਼ਨਾਨ ਦੇ ਨਾਲ ਜਿਹੜੀ ਸਰੀਰ ਹੈ ਬਿਲਕੁਲ ਸੁਚੇਤ ਹੋ ਜਾਂਦਾ। ਇਸ ਲਈ ਅੰਮ੍ਰਿਤ ਵੇਲੇ ਦੇ ਨਾਲ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਕਹਿੰਦੇ ਵੀ ਕੁਰਬਾਨੀ ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ। ਪਹਿਲਾਂ ਤਾਂ ਉਹ ਕਹਿੰਦੇ ਵੀ ਪਿਛਲੀ ਰਾਤ ਨੂੰ ਜਿਹੜੇ ਉੱਠ ਕੇ ਬਹਿੰਦੇ ਆ, ਫਿਰ ਉਹ ਕਹਿੰਦੇ ਵੀ ਕੁਰਬਾਨੀ ਤਿੰਨਾਂ, ਉਹ ਸਟੇਜ ਵਾਈਜ਼ ਦੱਸਦੇ ਆ, ਕੁਰਬਾਨੀ ਤਿੰਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰਨਾ ਬੰਦੇ।
ਹੂੰ
ਵੀ ਜਿਹੜੇ ਅੰਮ੍ਰਿ ਇੱਕ ਚੀਜ਼ ਫਿਰ ਕੁਰਬਾਨੀ ਤਿੰਨਾਂ ਗੁਰਸਿੱਖਾਂ ਹੋਏ ਇੱਕ ਮਨ ਗੁਰ ਜਾਪ ਜਪੰਦੇ। ਸਾਡੇ 'ਚ ਇੱਕ ਉਹ ਉੱਥੇ ਵੀ ਸਿਸਟਮੈਟਿਕਲੀ ਹੈ ਵੀ ਨਿਤਨੇਮ ਤੋਂ ਪਹਿਲਾਂ ਤੂੰ ਗੁਰਮੰਤਰ ਸਿਮਰਨਾ।
ਹੂੰ ਅੱਛਾ, ਮਤਲਬ ਪਹਿਲਾਂ ਇਸ਼ਨਾਨ ਹੈ, ਫਿਰ ਉਸ ਤੋਂ ਬਾਅਦ ਗੁਰਮੰਤਰ ਹੈ,
ਹਾਂ, ਇਹ ਨਹੀਂ ਵੀ ਤੂੰ ਹੁਣ ਸਾ ਗੁਰਮੰਤਰ ਹੈ ਵੀ ਤੂੰ ਪਹਿਲਾਂ ਇੱਕ ਸ਼ਬਦ ਤੇ ਆਪਦੀ ਸੁਰਤ ਟਿਕਾਉਣੀ ਹੈ,
ਵਾਹਿਗੁਰੂ ਦਾ ਜਾਪ ਕਰਨਾ।
ਹਾਂ ਵਾਹਿਗੁਰੂ ਦਾ ਜਾਪ ਕਰਨਾ। ਉਹ ਤਾਂ ਇੱਥੋਂ ਤੱਕ ਕਹਿੰਦੇ ਆ ਵੀ ਜਿੰਨੀ ਦੇਰ ਤਾਈਂ ਤੂੰ ਨਿਤਨੇਮ, ਉਦੋਂ ਬਾਅਦ ਇਹ ਤੇਰੀ ਆਪਦੀ ਇੱਛਾ ਹੈ ਵੀ ਤੂੰ ਗੁਰਮੰਤਰ ਕਿੰਨਾ ਟਾਈਮ ਸਿਮਰਦਾ। ਤੂੰ ਜਿਹੜੀ ਬਾਣੀ ਉਹ ਦਿਨ ਚੜ੍ਹੇ ਵੀ ਪੜ੍ਹੀ ਜਾ ਸਕਦੀ ਹੈ।
ਹੂੰ
ਉਹ ਜਿਹੜੀ ਗੁਰਸਿੱਖੀ ਦੀ ਦੋ
ਤੇ ਫਿਰ ਆਸਾਂ ਦੀ ਵਾਰ ਦਾ ਕਨਸੈਪਟ ਕਿਵੇਂ ਆਇਆ?
ਇਹ ਕੀਰਤਨ ਦਾ ਵੀ ਹੈ, ਉਹ ਇਹ ਹੈ ਵੀ ਉਹ ਗੁਰਬਾਣੀ ਕੀਰਤਨ ਦਾ ਪਾਠ ਨਾਲੋਂ ਵੀ ਜ਼ਿਆਦਾ ਮਹੱਤਵ ਹੈ ਪਾਠ ਕਰਨ ਨਾਲੋਂ। ਜਿਹੜਾ ਸੰਗਤ ਦੇ ਵਿੱਚ ਕੀਰਤਨ ਸੁਣਨਾ ਵੀ ਉਹ ਕੀਰਤਨ ਦੇ ਮਹਾਤਮ ਨੂੰ ਜ਼ਿਆਦਾ ਉੱਥੇ ਇਹ ਹੈ ਵੀ ਜਿਵੇਂ ਦੀ ਗੁਰੂ ਰਾਮ, ਇੱਕ ਤਾਂ ਹੈਗੀ ਵੀ ਸਾਡੀ ਜਿਹੜੀ ਪਰਿਭਾਸ਼ਾ ਸਿੱਖ ਦੀ ਉਹ ਜਿਵੇਂ ਦੀ ਵੀ ਇਹ ਰਹਿਤ ਮਰਿਆਦਾ 'ਚ ਹੈ।
ਹੂੰ
ਇੱਕ ਪਰਿਭਾਸ਼ਾ ਹੈਗੀ ਆ ਉਹ ਸਿੱਖ ਹੀ ਉਹਨੂੰ ਮੰਨਦੇ ਨੇ ਗੁਰੂ ਰਾਮਦਾਸ ਜੀ ਵੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਵੀ ਸਿੱਖ ਉਹ ਹੈ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਨਾ ਅੰਮ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾ ਆਵੇ।
ਹੂੰ
ਵੀ ਜਿਹੜਾ ਉਦਮ ਮਿਹਨਤ ਕਰਦਾ ਹੈ,
ਇੱਥੇ ਅੰਮ੍ਰਿਤਸਰ ਦਾ ਕੀ ਮਤਲਬ ਹੈ?
ਵੀ ਅੰਮ੍ਰਿਤਸਰ ਦਾ ਮਤਲਬ ਹੈ ਵੀ ਇਸ਼ਨਾਨ ਕਰਨਾ ਜਲ ਦੇ ਵਿੱਚ
ਉੱਥੋਂ ਦਰਬਾਰ ਸਾਹਿਬ ਵਾਲੇ ਨਹੀਂ,
ਨਾ। ਹਾਂ ਹਾਂ ਉਹ ਇਹ ਉਦੋਂ ਵੀ ਜਲ ਦੇ ਨਾਲ ਅੰਮ੍ਰਿਤ ਅੰਮ੍ਰਿਤਸਰ ਨਾ ਆਵੇ। ਸੋ ਉਹ
ਇਹ ਵੀ ਆਪਾਂ ਇਹ ਵੀ ਕਿਹਾ ਜਾਂਦਾ ਹੈ ਗਿਆਨੀ ਜੀ ਵੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹੈ ਗੁਰੂ ਸਾਹਿਬ, ਪਰਿਵਾਰ ਵਿਛੜ ਜਾਂਦਾ, ਤਾਂ ਉਦੋਂ ਜਦੋਂ ਅੰਮ੍ਰਿਤ ਵੇਲਾ ਹੋ ਗਿਆ ਫਿਰ ਗੁਰੂ ਸਾਹਿਬ ਨੇ ਆਸਾਂ ਦੀ ਵਾਰ, ਮਤਲਬ ਐਸੇ ਮਾਹੌਲ 'ਚ ਵੀ ਗੁਰਸਿੱਖ ਔਰ ਉਹ ਮਤਲਬ ਗੁਰੂ ਸਾਹਿਬ ਉਸ ਮਾਹੌਲ 'ਚ ਪਰਿਵਾਰ ਵਿਛੜਿਆ ਹੋਇਆ ਔਰ ਮੁਗਲ ਫੌਜਾਂ ਪਿੱਛੇ ਨੇ, ਫਿਰ ਵੀ ਉਹ ਨੇਮ ਨਹੀਂ ਤੋੜ ਰਹੇ, ਫਿਰ ਵੀ ਉਹ
ਹੂੰ ਆਸਾ ਦੀ ਕੀਰਤਨ ਕੀਤਾ ਪਿੱਛੇ ਨੇ, ਆਸੇ ਪਾਸੇ ਜੰਗ ਹੋ ਰਹੀ ਹੈ, ਫਿਰ ਵੀ ਆਸਾ ਦੀ ਵਾਰ ਦਾ ਕੀਰਤਨ, ਆਸਾ ਦੀ ਵਾਰ ਦਾ ਕੀਰਤਨ ਵੀ ਇੰਨਾ ਅੰਮ੍ਰਿਤ ਵੇਲੇ ਦਾ ਜਿਹੜਾ ਤਿੰਨ ਤੋਂ ਛੇ ਇੰਪੋਰਟੈਂਸ ਹੈ।
ਫਿਰ ਵੀ ਆਸਾ ਦੀ ਵਾਰ ਦਾ ਕੀਰਤਨ। ਇਹ ਇੰਪੋਰਟੈਂਸ ਹੈ, ਇਹ ਕਿੱਡੀ ਵੱਡੀ ਗੱਲ ਹੈ। ਮੈਂ ਤਾਂ ਹੁਣ ਤੁਹਾਡੀਆਂ ਗੱਲਾਂ ਤੋਂ ਮੇਰਾ ਧਿਆਨ ਉਧਰ ਚਲਾ ਗਿਆ।
ਹਾਂ ਹਾਂ
ਮੈਂ ਕਿਤੇ ਸੁਣਿਆ ਸੀ ਵੀ ਸ਼ਾਇਦ ਇੱਕ ਥਾਂ ਤੇ ਮੈਂ ਇਹ ਕਿਹਾ ਸੀਗਾ ਕਿ ਭਾਈ ਸਾਹਿਬ ਨੇ ਕਿਸੇ ਸਿੰਘ ਨੂੰ ਕਿਹਾ ਕਿ ਅੰਮ੍ਰਿਤ ਵੇਲੇ ਹੋ ਗਿਆ ਆਸਾ ਦੀ ਵਾਰ ਦੇ ਦੀਵਾਨ ਸਜਾਓ। ਇੱਕ ਥਾਂ ਤੇ ਮੈਂ ਇਹ ਵੀ ਸੁਣਿਆ ਕਿ ਉਹਨਾਂ ਨੇ ਆਪ ਕੀਤਾ। ਇਹ ਇਹ ਮੈਨੂੰ ਨਹੀਂ ਪਤਾ, ਮੈਂ ਮਾਫੀ ਚਾਹੁੰਦਾ ਇਸ ਗੱਲ ਦੀ, ਪਰ ਦੋਨਾਂ ਗੱਲਾਂ ਵਾਸਤੇ ਵੀ ਇਹ ਕਿੱਡੀ ਵੱਡੀ ਗੱਲ ਹੈ ਜੋ ਆਪਾਂ ਅੱਜ ਡਿਸਕਸ ਕਰ ਰਹੇ ਹਾਂ ਕਿ ਦਸਮ ਪਿਤਾ ਅੰਮ੍ਰਿਤ ਵੇਲੇ ਬਾਰੇ ਕਿੱਡਾ ਪਾਰਟਿਕੂਲਰ ਸੀਗੇ ਵੀ।
ਹਾਂ ਹੂੰ ਹਾਂ ਵੀ ਕੋਈ ਵੀ ਉਹ ਤਾਂ ਕਹਿੰਦੇ ਆ ਵੀ ਤੁਹਾਡੇ ਸੌ ਘੜੇ ਭਾਵੇਂ ਦੀ ਘਿਓ ਦੇ ਡੁੱਲ ਜਾਣ, ਪੁਰਾਣੇ ਸੰਤਾਂ ਦੇ ਇਸ ਤਰ੍ਹਾਂ ਦੇ ਵਚਨ ਨੇ ਵੀ ਅੰਮ੍ਰਿਤ ਵੇਲਾ ਨਹੀਂ ਛੱਡਣਾ, ਕਿਉਂਕਿ ਉਸ ਟਾਈਮ ਤੇ ਘਿਓ ਜੋੜਨਾ, ਘਿਓ ਬੜੀ ਇੱਕ ਪ੍ਰਾਪਰਟੀ ਵਾਲੀ ਚੀਜ਼ ਸੀ ਵੀ ਘਿਓ ਉਹਦੇ ਤੇ ਕੋਲੇ ਕੁਛ ਵੀ ਹੁੰਦਾ ਹੋਵੇ ਕਹਿੰਦੇ ਅੰਮ੍ਰਿਤ ਵੇਲਾ ਨਹੀਂ ਛੱਡਣਾ।
ਹੂੰ
ਪਰ ਜਿਹੜੀ ਸ ਹਾਂ
ਘਰ 'ਚ ਦੁੱਖ ਹੈ, ਸੁੱਖ ਹੈ, ਫਿਰ ਵੀ ਅੰਮ੍ਰਿਤ ਵੇਲੇ।
ਫਿਰ ਵੀ
ਇੰਨੀਆਂ ਲਾਸ਼ਾਂ ਪਈਆਂ ਹੋਣੀਆਂ ਸਿੰਘਾਂ ਦੀਆਂ, ਉਹਨਾਂ ਦੇ ਪੁੱਤਰ ਹੀ ਸੀਗੇ ਨਾ, ਤੇ ਉਹ ਲਾਸ਼ਾਂ ਪਈਆਂ ਤੇ ਵੀ ਅੰਮ੍ਰਿਤ ਵੇਲਾ ਕਰ ਰਹੇ ਸੀ, ਮਤਲਬ ਐਡੀ ਵੱਡੀ ਇੰਪੋਰਟੈਂਸ।
ਪੁੱਤਰ ਹੀ ਸੀਗੇ ਅੰਮ੍ਰਿਤ ਵੇਲਾ ਐਡੀ ਵੱਡੀ ਇੰਪੋਰਟੈਂਸ। ਪਰ ਇੱਕ ਗੱਲ ਜਿਹੜੀ ਦੂਸਰੀ, ਪਹਿਲੀ ਗੱਲ ਤਾਂ ਇਹ ਹੈ ਵੀ ਸ਼ਾਮ ਨੂੰ ਤਿੰਨ ਤੋਂ ਛੇ ਸੰਭਾਲੋ ਤਾਂ ਤੁਸੀਂ ਅੰਮ੍ਰਿਤ ਵੇਲਾ ਸੰਭਾਲ ਸਕੋਗੇ। ਦੂਜੀ ਗੱਲ ਹੈ ਵੀ ਅੰਮ੍ਰਿਤ ਵੇਲੇ ਉੱਠ ਕੇ ਸਭ ਕੁਝ ਕਰਕੇ ਆਪਣੇ ਤੇ ਨਾ ਲਓ, ਫਿਰ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਤੁਸੀਂ ਜੇ ਪੜ੍ਹੋ ਨਾ, ਤਾਂ ਗੁਰੂ ਗੋਬਿੰਦ ਸਿੰਘ ਜੀ ਹੁਣ ਜੰਗਾਂ ਕਰਦੇ ਨੇ, ਉਹ ਆਪ ਜੰਗਾਂ ਜਿੱਤਦੇ ਵੀ ਨੇ, ਜਿੰਨੀਆਂ ਵੀ ਜੰਗਾਂ ਕਰਦੇ ਨੇ, ਭੰਗਾਣੀ ਦੀ ਜੰਗ ਦਾ ਉਹ ਵਰਣਨ ਕਰਦੇ ਨੇ, ਉਹ ਕਦਰੇ ਵੀ ਇਹ ਨਹੀਂ ਕਹਿੰਦੇ ਵੀ ਮੈਂ ਜਿੱਤੀ ਹੈ ਜੰਗ।
ਹੂੰ
ਜੰਗ ਉਹ ਆਪ ਕਰਦੇ ਨੇ, ਇੰਨੇ ਤਕੜੇ ਨਿਸ਼ਾਨਚੀ ਨੇ, ਨੌ ਟਾਂਕ ਦਾ ਉਹਨਾਂ ਦੇ ਕੋਲੇ ਕਮਾਨ ਹੈ, ਇੰਨੀ ਇੰਨੀ ਨਿਸ਼ਾਨਚੀ ਨੇ, ਤੇ ਪਰ ਉਹ ਇਹ ਨਹੀਂ ਕਹਿੰਦੇ, ਉਹ ਕਹਿੰਦੇ ਕਿਰਪਾ ਅਕਾਲ ਤੇਰੀ ਭਈ ਜੀਤ ਮੇਰੀ, ਵੀ ਤੇਰੀ ਕਿਰਪਾ ਦੇ ਨਾਲ ਮੇਰੀ ਜਿੱਤ ਹੋਈ ਹੈ।
ਹੂੰ
ਜੁੱਧ ਜਿਤੇ ਇਨਹੀ ਕੇ ਪ੍ਰਸਾਦ, ਜਾਂ ਤਾਂ ਉਹ ਖਾਲਸੇ ਨੂੰ ਦਿੰਦੇ ਨੇ ਮਹਾ ਇੰਪੋਰਟੈਂਸ, ਜਾਂ ਦਿੰਦੇ ਨੇ ਅਕਾਲ ਪੁਰਖ ਨੂੰ। ਇਨਕੀ ਵੀ ਉਹ ਸਾਰਾ ਕੁਝ ਇਨਹੀ, ਉਹ ਤਾਂ ਅਖੀਰ 'ਚ ਇੱਥੋਂ ਤੱਕ ਕਹਿ ਦਿੰਦੇ ਵੀ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਹੁਣ ਸਾਡੇ ਵਾਲੇ ਜਾਂ ਤਾਂ ਜਿਹੜੇ, ਜਾਂ ਤਾਂ ਇਹ ਵੀ ਤਿੰਨ ਤੋਂ ਛੇ ਸਾਡਾ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਡਿਸਟਰਬ ਟਾਈਮ ਹੋਇਆ ਪਿਆ। ਸ਼ਾਮ ਦੇ ਸਮੇਂ ਟੀ ਵੀ ਲਾ ਲੈਣਾ, ਭੋਜਨ ਵੀ ਉਹਨਾਂ ਟੀ ਵੀ ਦੇ ਸਾਹਮਣੇ ਬਹਿ ਕੇ ਗੱਲਾਂ ਜਾਂ ਪੂਰਾ ਪੜ੍ਹਨਾ।
ਹੂੰ ਹੂੰ
ਉਹ ਮੈਂ ਮਸਕੀਨ ਜੀ ਜਾਂ ਉੱਠਦਿਆਂ ਜਿਹੜੇ ਬੰਦੇ ਦੂਸਰੇ ਹੈ, ਹੁਣ ਮਸਕੀਨ ਜੀ ਉਹ ਕੁਦਰਤੀ ਮੇਰੇ ਨਾਲ ਨਾ ਗਿਆਨੀ ਬੋਹੜ ਸਿੰਘ ਸੀਗੇ ਰੋਡੇ ਪਿੰਡ ਦੇ, ਜਦੋਂ ਅਸੀਂ ਸੰਥਿਆ ਕਰਦੇ ਸੀ, ਅਸੀਂ ਮਸਕੀਨ ਜੀ ਕੋਲ ਗਏ, ਉਹ ਉਹ ਅਖਬਾਰ ਆਉਂਦਾ ਸੀ ਉਹ ਕੋਲੇ ਰੱਖ ਲੈਂਦੇ ਸੀ, ਉਹ ਸੱਤ ਅੱਠ ਵਜੇ ਤੋਂ ਉਹ ਕੁਦਰਤੀ ਮੰਗਣ ਚਲਾ ਗਿਆ, ਉਹ ਕਹਿੰਦੇ ਬੜੀ ਹੈਰਾਨਗੀ ਨਾਲ ਦੇਖਿਆ ਉਹਦੇ ਵੱਲ ਅਤੇ ਉਹ ਵਾਪਸ ਆ ਗਿਆ। ਉਹ ਕਹਿੰਦੇ ਵੀ ਇੰਨੀ ਸਦੇਹਾਂ ਅਖਬਾਰ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ, ਵੀ ਤੁਹਾਨੂੰ ਪਰੇਸ਼ਾਨ, ਉਹ ਅਖਬਾਰ 'ਚ ਹੁਣ ਕੋਈ ਪਰੇਸ਼ਾਨੀ ਦੀਆਂ ਖਬਰਾਂ ਹੀ ਹੈ, ਤੁਹਾਡਾ ਸਾਰਾ ਦਿਨ ਡਿਸਟਰਬ ਜਾਊਗਾ, ਵੀ ਠਹਿਰ ਕੇ ਪੜ੍ਹੋ, ਪਹਿਲਾਂ ਸਵੇਰੇ ਟਿਕਾ ਵਾਲੇ ਪਾਸੇ ਜਾਓ।
ਹੂੰ
ਵੀ ਸਭ ਤੋਂ ਜ਼ਿਆਦਾ ਵੀ ਅਸੀਂ ਇਕੱਲਾ ਅੰਮ੍ਰਿਤ ਵੇਲੇ ਦੀ ਇੰਨੀ ਇੰਪੋਰਟੈਂਸ ਹੈ, ਪਰ ਅੰਮ੍ਰਿਤ ਵੇਲੇ ਤੋਂ ਪਹਿਲਾਂ ਵੀ ਹੈ ਵੀ ਜਿਹੜਾ ਸ਼ਾਮ ਨੂੰ ਛੇ ਤੋਂ ਨੌ ਸੰਭਾਲੋ ਅਤੇ ਨੌ ਵਜੇ ਦੇ ਕਰੀਬ ਕੋਸ਼ਿਸ਼ ਕਰੋ ਵੀ ਤੁਸੀਂ ਪੈ ਜਾਓ।
ਹੂੰ ਗਿਆਨੀ ਜੀ, ਆਨੰਦ ਮਹਿਸੂਸ ਹੁੰਦਾ ਜਦੋਂ ਮਤਲਬ ਇੱਕ ਤਾਂ ਤਰਕਾਲਾਂ ਦਾ ਸਮਾਂ ਕਿ ਸੂਰਜ ਢਲ ਰਿਹਾ ਤੇ ਰਾਤ ਹੋ ਰਹੀ ਹੈ, ਇੱਕ ਅੰਮ੍ਰਿਤ ਵੇਲੇ ਦਾ ਸਮਾਂ ਜਦੋਂ ਸੂਰਜ ਉੱਗਣਾ ਹੈ ਤੇ ਹੌਲੀ ਹੌਲੀ ਕੁਦਰਤ ਫਿਰ ਆਪਦੇ ਰੰਗ ਚ ਆਉਂਦੀ ਹੈ, ਪੰਛੀ, ਤੇ ਬੰਦਾ ਉਦੋਂ ਪਹਿਲਾਂ ਉੱਠ ਕੇ ਨਾਮ ਜਪ ਕੇ ਮਹਾਰਾਜ ਦੀ ਬਾਣੀ ਪੜ੍ਹ ਰਿਹਾ ਹੈ, ਉਹਦਾ ਅਹਿਸਾਸ ਕੀ ਹੈ ਜੀ?
ਹੂੰ ਹੂੰ ਫਿਲ ਹਾਂ ਉਹਦਾ ਉਹ ਇਹ ਅਹਿਸਾਸ ਹੈ ਵੀ ਉਹ ਸਭ ਤੋਂ ਹੁਣ ਅੱਜ ਦੇ ਜਿਹੜੇ ਨਵੇਂ ਬੱਚੇ ਆ ਉਹ ਤਾਂ ਉੱਠਦੇ ਹੀ ਲੇਟ ਨੇ।
ਹੂੰ
ਉਹ ਤਾਂ ਜਿਹੜਾ ਤੁਸੀਂ ਅਸਮਾਨ ਦੇ ਵਿੱਚ ਤਾਰਿਆਂ ਨੂੰ ਦੇਖਣਾ, ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ, ਉਹ ਸਾਰੇ ਦ੍ਰਿਸ਼ ਦਾ, ਆਸਮਾਨ ਦਾ, ਪੰਛੀਆਂ ਦੇ ਚਹਿਕਣ ਦਾ, ਜਿਹੜਾ ਬੰਦਾ ਬਾਣੀ ਪੜ੍ਹਦਾ ਜਾਂ ਉਸ ਟਾਈਮ 'ਤੇ ਅਸਮਾਨ ਨੂੰ ਦੇਖਦਾ, ਉਹਦਾ ਕਿੰਨੇ ਇੰਪੈਕਟ ਨੇ ਉਹਦੇ ਉੱਤੇ ਪੈਂਦੇ, ਕਿੰਨਾ ਟਿਕਾਅ, ਕਿੰਨੇ ਉਹ ਵਿਸਮਾਤ 'ਚ ਜਾਂਦਾ ਉਸ ਟਾਈਮ 'ਤੇ।
ਹੂੰ
ਹੁਣ ਤੁਸੀਂ ਜਿੰਨਾ ਮਰਜ਼ੀ ਤੁਸੀਂ ਫੋਨਾਂ 'ਤੇ ਦੇਖੀ ਚੱਲੋ, ਹੁਣ ਵਿਸਮ ਅਸਚਰਜ ਉਹਦੇ ਅੰਦਰੋਂ ਜਿਹੜਾ ਉਹ ਅੱਗੇ ਰਾਤਾਂ ਨੂੰ ਲੋਕ ਤਾਰੇ ਦੇਖਦੇ ਆ, ਸਵੇਰੇ ਵੇਲੇ ਦੇਖ ਕੇ ਕਿੰਨਾ ਉਹ ਵਾਤਾਵਰਨ ਉਹਦੇ ਅੰਦਰ ਅਸਚਰਜ ਪੈਦਾ ਕਰਦਾ। ਉਹ ਚੀਜ਼ਾਂ ਹੁਣ ਹੈਰਾਨਗੀ ਅਜੋਕੇ ਸਮੇਂ ਦੇ ਮਨੁੱਖਾਂ ਦੇ ਸ਼ਡਿਊਲ ਦੇ ਕਰਕੇ ਅਸਚਰਜਤਾ, ਵਿਸਮਾਦ ਉਹ ਮਨੁੱਖਾਂ ਦੇ ਅੰਦਰੋਂ ਖੋਹਦਾ ਜਾਂਦਾ।
ਹੂੰ ਅਸੀਂ ਤਾਂ ਹੁਣ ਲੱਖਾਂ ਰੁਪਈਆ ਦੇ ਕੇ ਨਾ ਹੋਟਲਾਂ 'ਚ ਜਾ ਕੇ ਤੇ ਫਿਰ ਜਿਵੇਂ ਸ਼ਹਿਰਾਂ 'ਚ ਜਾ ਕੇ, ਜਿਵੇਂ ਗੋਆ ਜਾਂਦੇ ਲੋਕ ਹੈ ਨਾ, ਤੇ ਫਿਰ ਉਹ ਕਹਿੰਦੇ ਆ ਕਿ ਨਾ ਸਵੇਰੇ ਆਪਾਂ ਅਰਲੀ ਜਾਣਾ ਬੀਚ 'ਤੇ ਸਨਰਾਈਜ਼ ਦੇਖਣ।
ਸਨਰਾਈਜ਼ ਦੇਖਣਾ
ਲੱਖ ਡੇਢ ਲੱਖ ਖਰਚ ਕੇ ਸਨਰਾਈਜ਼ ਦੇਖਣ ਜਾਣਾ ਹੈ, ਤੇ ਇੱਥੇ ਸਨਰਾਈਜ਼ ਹੀ ਸਨਰਾਈਜ਼ ਹੈ।
ਹਾਂ
ਜੇ ਅਸੀਂ ਉਸ ਅੰਮ੍ਰਿਤ ਵੇਲੇ ਦੀ ਪਾਲਣਾ ਕਰੀਏ ਤੇ ਰੋਜ਼ ਹੀ ਸਨਰਾਈਜ਼ ਹੈ ਨਾ।
ਹਾਂ, ਰੋਜ਼ ਹੀ ਸਨਰਾਈਜ਼।
ਰੋਜ਼ ਤੁਸੀਂ ਉਹਨੂੰ ਫਿਰ ਭਾਵੇਂ ਪਾਠ ਕਰਕੇ ਅੰਮ੍ਰਿਤ ਵੇਲਾ ਕਰਕੇ ਤੁਸੀਂ ਅਖਬਾਰ ਪੜ੍ਹੋ, ਭਾਵੇਂ ਚਾਹ ਦਾ ਕੱਪ ਲੈ ਕੇ ਉਸ ਦ੍ਰਿਸ਼ ਨੂੰ ਜਦੋਂ ਦੇਖੋਗੇ ਤਾਂ ਤੁਹਾਡੇ ਅੰਦਰ ਕਿੰਨੀ ਪੋਜ਼ਿਟਿਵਿਟੀ ਹੈ। ਜੇ ਆਪਾਂ ਇਹਨੂੰ ਇਸ ਪੱਖ ਤੋਂ ਨਾ ਵੀ ਲਈਏ, ਦੁਨਿਆਵੀ ਪੱਖ ਤੋਂ ਵੀ ਲੈ ਲਈਏ ਗੱਲ ਨੂੰ, ਤੇ ਕਿੰਨਾ ਆਨੰਦ ਆ।
ਹੂੰ
ਉਸ ਤੋਂ ਬਾਅਦ ਦਿਨ ਕਿੰਨਾ ਕਮਾਲ ਨਿਕਲਦਾ।
ਉਹ ਤਾਂ ਗੁਰ ਹਰ ਤਨ ਅੰਮ੍ਰਿਤ ਵੇਲੇ ਵੱਤੈ ਕਾ ਬੀਜਿਆ, ਭਾਏ ਭਗਤ ਖਾਏ ਖਰਚ ਰਹੇ ਨਕੁੱਠੈ ਨਾਹੀ। ਉਹ ਕਹਿੰਦੇ ਵੀ ਜਿਵੇਂ ਰੁੱਤ ਤੇ ਤੁਸੀਂ ਫਸਲ ਬੀਜਤੀ, ਉਦੋਂ ਬਾਅਦ ਤੁਸੀਂ ਉਹਨੂੰ ਉਹਦੇ ਕਿੰਨਾ ਟਾਈਮ ਉਹ ਉਗਦੀ ਹੈ, ਫਿਰ ਕੱਟਦੇ ਹੋ, ਫਿਰ ਤੁਸੀਂ ਕਿੰਨਾ ਟਾਈਮ ਰੱਜੇ ਰਹਿੰਦੇ ਹੋ ਤੁਸੀਂ।
ਹੂੰ ਪਰ ਮੇਰਾ ਇੱਕ ਨਿੱਜੀ ਸਵਾਲ ਹੈ ਤੁਹਾਨੂੰ ਬਾਬਾ ਜੀ, ਮੈਂ ਕੋਸ਼ਿਸ਼ ਕੀਤੀ ਇੱਕ ਦੋ ਵਾਰੀ ਮੈਂ ਉੱਠਿਆ, ਮੇਰਾ ਤਾਂ ਮਨ ਬਹੁਤ ਕਾਹਲਾ ਪੈਂਦਾ ਹੈ ਜੀ।
ਕਿੱਦਾਂ ਜੀ?
ਮੈਨੂੰ ਇਹ ਲੱਗਦਾ ਸਾਰੇ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਤੁਸੀਂ ਕਹਿੰਦੇ ਹੋ ਨਾ ਵੀ ਸਾਰੇ ਸੁੱਤੇ ਪਏ ਐ ਤੇ ਅੰਮ੍ਰਿਤ ਵੇਲੇ ਉੱਠਣ ਵਾਲੇ ਨੂੰ ਤਾਂ ਇਹ ਪ੍ਰਾਪਤੀ ਲੱਗਦੀ ਹੈ। ਮੈਨੂੰ ਤਾਂ ਮੈਨੂੰ ਇਹ ਲੱਗਦਾ ਵੀ ਇਹਨਾਂ ਨੂੰ ਉਠਾਓ, ਨਾਲਦਿਆਂ ਨੂੰ ਵੀ ਉੱਠੋ, ਕੁਛ ਕਰੋ, ਕਿਉਂਕਿ ਅਜੇ ਉਹ ਠਹਿਰਾ ਨਹੀਂ ਨਾ, ਮਨ ਕਾਹਲਾ ਪੈਣ ਲੱਗਦਾ।
ਨਾ ਨਾ, ਕਿਸੇ ਨੂੰ ਨਾ ਉਠਾਓ, ਸਿਰਫ ਦੂਜੇ ਵਾਸਤੇ ਤੁਸੀਂ ਨਹੀਂ ਕਰ, ਤੁਸੀਂ ਸਿਰਫ ਅਰਦਾਸ ਕਰਨੀ ਹੈ ਦੂਜੇ ਵਾਸਤੇ। ਵੀ ਉਹ ਭਾਈ ਵੀਰ ਸਿੰਘ ਨੇ ਨਾ ਇੱਕ ਕਵਿਤਾ ਲਿਖੀ ਹੈ, ਘਰ ਛੱਡਣ ਦੀ ਲੋੜ ਨਹੀਂ। ਉਹਦੇ ਵਿੱਚ ਉਹ ਸਾਰਿਆਂ ਦਾ ਜ਼ਿਕਰ ਕਰਦੇ ਆ ਵੀ ਮੈਂ ਪੁੱਛਿਆ ਬਾਹਮਣ ਪਾਂਧੇ ਨੂੰ, ਮੈਂ ਵੀ ਉਹ ਸੌ ਕਿਤ ਵੀ ਦੱਸੋ ਪਾਈ ਦਾ, ਉਹ ਕਹਿੰਦੇ ਜੰਗਲ ਜਾਈਦਾ। ਕਹਿੰਦੇ ਵੀ ਫਿਰ ਮੈਂ ਜੰਗਲ ਦੇ ਵਿੱਚ ਚਲਾ ਗਿਆ, ਉੱਥੇ ਮੈਂ ਸਾਧਨਾ ਕੀਤੀ, ਫਿਰ ਮੈਂ ਉਹੋ ਜਿਹੇ ਦਾ ਉਹੋ ਜਿਹਾ ਹੀ ਰਿਹਾ। ਕਹਿੰਦੇ ਫਿਰ ਮੈਨੂੰ ਗੁਰੂ ਨਾਨਕ ਸਾਹਿਬ ਦਾ ਹੁਕਮ ਮਿਲਿਆ, ਉਹ ਕਹਿੰਦੇ ਵੀ ਘਰ ਜੰਗਲ ਆਪ ਬਣਾਈਦਾ। ਵੀ ਜਿਵੇਂ ਜਿਹੜਾ ਜਿਵੇਂ ਜੰਗਲ ਦੇ ਵਿੱਚ ਜਿਹੜੀ ਚੀਜ਼ ਤੂੰ ਲੱਭ ਰਿਹਾ ਨਾ, ਉਹ ਸਵੇਰ ਦੇ ਤਿੰਨ ਤੋਂ ਛੇ ਆ, ਵੀ ਵੀ ਦੂਸਰਾ ਸੁੱਤੇ ਪਏ ਨੇ, ਤੂੰ ਉਠਾਉਣ ਦੀ ਬਜਾਏ ਨਾ ਤੂੰ ਖੁਦ ਕਰ, ਉਹਨਾਂ ਦੇ ਵਾਸਤੇ ਅਰਦਾਸ ਕਰ, ਉਹ ਆਪੇ ਬਸ ਗੁਰੂ ਦੇ ਅੱਗੇ ਅਰਦਾਸ ਕਰ ਆਪਦੀ, ਇਹ ਮੇਰੇ 'ਤੇ ਕਿਰਪਾ ਕੀਤੀ, ਇਹਨਾਂ 'ਤੇ ਵੀ ਕਿਰਪਾ ਕਰੋ। ਅਸੀਂ ਦੂਜੇ ਨੂੰ ਜਦੋਂ ਤੁਸੀਂ ਦੂਜੇ 'ਤੇ ਜ਼ਿਆਦਾ ਹੋ ਜਾਂਦੇ ਹੋ, ਤੁਸੀਂ ਆਪ ਦਾ ਛੱਡ ਜਾਂਦੇ ਹੋ। ਵੀ ਅਸੀਂ ਆਪ ਕਰਨਾ, ਆਪ ਦਾ ਕਰੋ, ਗੁਰਮੰਤਰ ਸਿਮਰੋ, ਫਿਰ ਬਾਣੀ ਪੜ੍ਹੋ ਅਤੇ ਫਿਰ ਅਰਦਾਸ ਕਰੋ ਵੀ ਹੇ ਗੁਰੂ ਅੱਜ ਤੇਰੀ ਮੇਰੇ 'ਤੇ ਬੜੀ ਕਿਰਪਾ ਸੀ, ਮੈਨੂੰ ਅੰਮ੍ਰਿਤ ਵੇਲਾ ਬਖਸ਼ਿਆ, ਮੈਨੂੰ ਨਿਤਨੇਮ ਬਖਸ਼ਿਆ। ਅਰਦਾਸ, ਜੇ ਅਰਦਾਸ ਦੇ ਵਿੱਚੋਂ ਇਹ ਨਹੀਂ ਨਿਕਲਿਆ ਤਾਂ ਜਿਵੇਂ ਦਵਾਈ ਰਿਐਕਸ਼ਨ ਕਰਦੀ ਹੈ ਤੁਹਾਡਾ, ਜਿਵੇਂ ਉਹ ਜਿਵੇਂ ਦੀ ਕਹਿੰਦੇ ਨੇ, ਕਈ ਵਾਰ ਤੁਸੀਂ ਦੇਖੋ ਵੀ ਕਿਸਾਨੀ ਦੇ ਵਿੱਚ ਨਾ ਜ਼ਿਮੀਂਦਾਰਾਂ ਦੇ ਉਹ ਕਹਿੰਦੇ ਵੀ ਕਰੰਡ ਹੋ ਗਈ ਫਸਲ ਸਾਡੀ।
ਹੂੰ ਹੂੰ
ਜੇ ਤੁਹਾਡੇ ਅੰਦਰੋਂ ਅਰਦਾਸ ਨਹੀਂ ਨਿਕਲੀ ਤਾਂ ਸਮਝ ਲਓ ਵੀ ਇਹ ਤੁਹਾਡੇ ਜਿੰਨੇ ਕਰਮ ਨੇ ਕਰੰਡ ਹੋ ਜਾਣਗੇ। ਉਹ
ਤੇ ਫਿਰ ਤਾਂ ਓਨੀ ਇੰਪੋਰਟੈਂਸ ਕੀਰਤਨ ਸੋਹਿਲੇ ਦੀ ਵੀ ਹੋਗੀ, ਜਿਵੇਂ ਤੁਸੀਂ ਕਹਿ ਕੇ ਉਹ ਪਹਿਰ ਵੀ ਬਹੁਤ ਜ਼ਰੂਰੀ ਹੈ,
ਬਿਲਕੁਲ ਜਿੰਨੀ ਇੰਪੋਰਟੈਂਸ ਅੰਮ੍ਰਿਤ ਵੇਲੇ ਦੀ ਹੈ, ਓਨੀ ਸ਼ਾਮ ਦੇ ਰਹਿਰਾਸ ਸਾਹਿਬ ਦੀ ਤੇ ਤੇ ਛੇ ਤੋਂ ਨੌ ਦੀ ਹੈ, ਚੌ ਪਹਿਲੇ ਪਹਿਰ ਦੀ ਹੈ, ਕੀਰਤਨ ਸੋਹਲੇ ਦੀ ਹੈ, ਬਿਲਕੁਲ ਓਨੀ ਹੈ।
ਓਨੀ ਕੀਰਤਨ ਸੋਹਿਲੇ ਦੀ ਹੈ।
ਰੱਤੀ ਮਾਤਰ ਵੀ ਜਿਵੇਂ ਦੋਨੋਂ ਸਾਈਡਾਂ ਨੇ ਬੂਰੀਆਂ ਐਨ ਇਕੁਅਲ ਨੇ।
ਹੂੰ ਦੇ ਉਹ ਸੱਜਣ ਅਸੀਸੜੀਆਂ, ਫਿਰ ਉਹ ਉਹ ਉਸ ਥਾਟ ਨਾਲ ਅਸੀਂ ਉਦੋਂ ਬਾਅਦ ਸੌਂਦੇ ਹਾਂ। ਇਹ ਕਿੱਡੀ ਕਮਾਲ ਗੱਲ ਹੈ, ਇਹ ਕਨਸੈਪਟ ਕਿੱਡਾ ਕਮਾਲ ਹੈ।
ਹਾਂ ਹਾਂ, ਵੀ ਤੁਸੀਂ ਉਹ ਗਗਨ ਮੈਂ ਥਾਲ ਵੀ ਤੁਸੀਂ ਰਾਤ ਜਿਹੜੀ ਚੀਜ਼ ਤੁਸੀਂ ਸਵੇਰ ਦੇ ਵੇਲੇ ਦੇਖਣੀ ਹੈ, ਉਹ ਰਾਤ ਦੇ ਵੇਲੇ ਤੁਸੀਂ ਉਸ ਚੀਜ਼ ਥੋਟ ਨੂੰ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਉਹ ਕਿੰਨੇ ਤੁਸੀਂ ਉਹ ਸਾਰੇ ਚੀਜ਼ ਨੂੰ ਇਕੱਲਾ ਸ਼ਬਦਾਂ ਨੂੰ ਨਹੀਂ ਪੜ੍ਹਦੇ, ਜੇ ਤੁਸੀਂ ਉਸ ਨੂੰ ਬੜੀ ਠਹਿਰਾਅ ਨਾਲ ਪੜ੍ਹ ਕੇ ਦੇਖਦੇ ਹੋ ਤਾਂ ਤੁਸੀਂ ਇਸ ਚਰਚਤਾ ਦੇ ਵਿੱਚ ਹੀ ਸੌਂਦੇ ਹੋ। ਫਿਰ ਉਹ ਨਹੀਂ ਬੰਦਾ ਕਹਿੰਦਾ ਮੈਂ ਸੁੱਤਾ ਨਹੀਂ ਰਾਤ, ਮੈਨੂੰ ਸੁਪਨੇ ਆਈ ਗਏ। ਵੀ ਤੁਸੀਂ ਖਬਰਾਂ ਪੜ੍ਹ ਕੇ ਸੌਂਗੇ, ਤੁਸੀਂ ਉਹ ਆ ਜੀ ਮਾਰ ਧਾੜ ਦੀਆਂ ਫਿਲਮਾਂ ਦੇਖ ਕੇ ਸੌਂਗੇ, ਫਿਰ ਬੰਦੇ ਕਹਿੰਦੇ ਸਾਨੂੰ ਨੀਂਦ ਨਹੀਂ ਚੱਜ ਦੀ ਆਈ।
ਹੂੰ ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ। ਬਹੁਤ ਧੰਨਵਾਦ, ਤੁਸੀਂ ਖੁੱਲ੍ਹ ਕੇ ਗੱਲਾਂ ਕੀਤੀਆਂ। ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਹੋਰ ਐਪੀਸੋਡ ਤੁਹਾਡੇ ਨਾਲ ਹੋਰ ਵਿਸ਼ਿਆਂ ਦੇ ਉੱਤੇ ਗੁਰਬਾਣੀ ਬਾਰੇ ਅਸੀਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।